ਇਹਦੇ ਬਾਰੇ ਬਹੁਤਾ ਦੱਸ
ਹਾਂਜੀ, ਇਹ ਸਰ, ਕੀ ਨਾਮ ਹੈ ਜੀ, ਕਿੱਥੇ ਰਹਿੰਦੇ?
ਬਲਕਾਰ ਸਿੰਘ।
ਤੇ ਜਿਹੜੀ ਘਟਨਾ ਵਾਪਰੀ ਤੁਹਾਡੇ ਬੇਟੇ ਵੱਲੋਂ ਕੀਤੀ ਗਈ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਮਾੜਾ ਹੋਇਆ ਵਾ, ਬਹੁਤ ਮਾ ਦੁਖੀ ਮਨ ਹੋਇਆ ਵਾ ਸਾਰੇ ਪਰਿਵਾਰ ਦੇ।
ਹੂੰ।
ਮਾੜਾ ਕੀਤਾ ਵਾ, ਨਹੀਂ ਕਰਨਾ ਚਾਹੀਦਾ। ਹੋਣਾ ਨਹੀਂ ਚਾਹੀਦਾ।
ਕਾਰਨ ਕੀ ਲੱਗ ਰਿਹਾ, ਕਿਉਂ ਕੀਤਾ ਗਿਆ?
ਨਿਲ ਦਿਮਾਗੀ ਉਹਦੇ ਨਿਲ ਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ ਵਾਂ।
ਕਿੰਨੀ ਉਮਰ ਸੀ ਉਹਦੀ?
ਬੱਤੀ ਤੇਤੀ ਸਾਲ।
ਵਹਿ ਹੀ।
ਜਦੋਂ ਇਹੋ ਜਿਹਾ ਬੰਦਾ ਵਾ ਜਿਹੜਾ ਦਿਮਾਗੀ ਤੌਰ ਤੇ ਹੈ ਹੀ ਨਹੀਂ ਹੈ, ਜਿਹੜਾ ਆਪਣੇ ਆਪ ਜੋਗਾ ਨਹੀਂ ਹੈਗਾ, ਤੇ ਉਹਦਾ ਵਿਆਹ ਕਿੱਥੋਂ?
ਦਵਾਈ ਕਿੰਨੇ ਚਿਰ ਤੋਂ ਚੱਲਦੀ ਪਈ ਸੀ?
ਦਵਾਈ ਇਹਦੀ ਦੋ ਹਜ਼ਾਰ ਚੌਦਾਂ ਤੋਂ।
ਫਰਕ ਨਹੀਂ ਪਿਆ? ਘਰ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਉਸ?
ਆਹ ਤਾਂ ਕਦੀ ਕਦੀ ਤੇ ਮਾੜੀ ਮੋਟੀ ਦੋ- ਸ਼ਾਂਤ ਰਹਿੰਦਾ ਸੀ।
ਹੂੰ।
ਤੇ ਇਸ ਤਰ੍ਹਾਂ ਹੀ ਆ, ਜੇ ਇਹਨੂੰ ਮਤਲਬ ਜੇ ਤੇ ਉਹਨੂੰ ਡੱਕਦੇ ਆ ਨਾ ਤੇ ਫੇਰ ਲੜਾਈ ਝਗੜਾ ਹੁੰਦਾ ਸੀ।
ਹੂੰ। ਹੂੰ।
ਪਾਣੀ ਪੂਣੀ ਡੋਲੀ ਜਾਣਾ, ਇੱਧਰ ਹੱਥ ਧੋਈ ਜਾਣੇ ਸਾਰੀ ਸਾਰੀ ਦਿਹਾੜੀ, ਫਲੱਸ਼ 'ਚ ਬੈਠ ਬੈਠੇ ਰਹਿਣਾ। ਉਹਨੇ ਸਾਨੂੰ ਅੰਦਰ ਨਹੀਂ ਵੜਨ ਦੇਣਾ, ਆਪ ਹੀ ਇਕੱਲੇ ਨੇ ਵੜਿਆ।
ਹੂੰ।
ਅਸੀਂ ਕਿ ਮੈਂ ਉਹਨੂੰ ਕਹਿਣਾ, ਪਰਿਵਾਰ ਨੂੰ ਕਿਹਾ ਵੀ ਇਹਨੂੰ ਨਾ ਛੇੜੋ, ਜਿਸ ਤਰ੍ਹਾਂ ਹੈਗਾ ਕਰੀ ਜਾਣ।
ਹੂੰ।
ਤੇ ਜਿਹੜਾ ਫਿਰ ਉਹਨੂੰ ਕਹਿੰਦਾ ਸੀ ਤੇ ਫਿਰ ਉਹ ਉਹਨੂੰ ਮਾਰਨ ਪੈਂਦਾ। ਤੇ ਮੇਰੇ ਵੱਸ ਦਾ ਰੋਗ ਨਹੀਂ ਵੀ ਮੈਂ ਇਹਨੂੰ ਇਕੱਲਾ ਫੜ ਕੇ ਤੇ ਹਸਪਤਾਲਾਂ 'ਚ ਲਈ ਫਿਰਾਂ, ਤੇ ਨਾ ਮੇਰੇ ਨਾਲ ਉਹ ਜਾਂਦਾ ਹੀ।
ਹੂੰ।
ਹਾਂਜੀ, ਬਾਕੀ ਸਾਰਾ ਪਰੇ- ਪਰੇਸ਼ਾਨ ਹੈ। ਤੇ ਮੈਂ ਇਹਨੂੰ ਇਹੋ ਦਵਾਈਆਂ ਲਿਆ ਲੂ ਕੇ ਕਿਸੇ ਤਰੀਕੇ ਨਾਲ, ਮੈਨੂੰ YouTube ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਇਹੋ ਜਿਹੇ ਬੰਦਿਆਂ ਨੂੰ ਆਹ ਦਵਾਈ ਦਿਓ, ਆਹ ਦਵਾਈ ਦਿਓ ਤੇ ਉਹਦੇ ਨਾਲ ਫਰਕ ਪਏਗਾ।
ਲੱਗਦਾ ਕਿ ਹੂੰ।
ਹੁਣ ਮੈਂ ਹੋਮਿਓਪੈਥਿਕ ਦੀ ਦਵਾਈ ਲਿਆਂਦੀ ਤੇ ਉਹ ਮਿੱਠੀ ਆ ਤੇ ਕੌੜੀ ਦਵਾਈ ਜੇ ਇਹਨੂੰ ਪਤਾ ਲੱਗ ਜਾਂਦਾ, ਸਬਜ਼ੀ ਡੋਲ ਦਿੰਦਾ ਤੇ ਰੋਟੀਆਂ ਸੁੱਟ ਦਿੰਦਾ।
ਅਸੀਂ ਤੇ ਤੁਹਾਡੀ ਬੈਕਗ੍ਰਾਉਂਡ ਕੀ ਹੈਗੀ ਆ? ਤੁਸੀਂ ਪੂਰਾ ਪਰਿਵਾਰ ਕਿੰਨੇ ਗੁਰਸਿੱਖ ਹੋ?
ਹਾਂਜੀ।
ਪਰਿਵਾਰ ਹੀ ਪੂਰਾ ਗੁਰਸਿੱਖ, ਤੁਸੀਂ ਵੀ ਹੈੱਡ ਗ੍ਰੰਥੀ ਹੋ?
ਹਾਂਜੀ, ਪਾਠ ਮੈਂ ਪਾਠ ਪੂਜਾ ਕਰਦਾ ਵਾਂ। ਪਾਠ ਮੇਰੇ ਬੱਚਾ ਵੀ ਇੱਕ ਛੋਟਾ ਕੀਰਤਨ ਕਰਦਾ ਵਾ ਮੇਰੇ ਤੋਂ, ਜਿਹੜਾ ਇਹ ਤੋਂ ਇਹ ਤੋਂ ਵੱਡਾ, ਉਹ ਵੀ ਤਬਲਾ ਵਜਾਉਂਦਾ, ਉਹਨੇ ਤਬਲੇ ਦਾ ਸਿੱਖਿਆ ਵਾ।
ਹੂੰ।
ਸਾਰੇ ਪਾਠ ਪੂਜਾ ਕਰਨ ਵਾਲਾ ਸਾਰਾ ਪਰਿਵਾਰ ਹੀ ਸਾਡਾ, ਮੇਰੇ ਤੋਂ ਛੋਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਗਿਆ ਕਿ ਤੁਹਾਡੇ ਬੱਚੇ ਵੱਲੋਂ ਬੇਅਦਬੀ ਕੀਤੀ ਗਈ?
ਉਹ ਇੱਕ ਮੁੰਡਾ ਸੀ ਮੇਰਾ ਸੇਵਾਦਾਰ ਆ, ਉੱਥੇ ਦਰਬਾਰ ਸਾਹਿਬ ਲੱਗਾ ਸੀ, ਤੇ ਉਹਨੇ ਪਛਾਣ ਲਿਆ ਵੀ ਉਹ ਫਲਾਣੇ ਦਾ ਲੜਕਾ ਵਾ ਤੇ ਉਹਨੂੰ ਜਾ ਕੇ ਦੱਸੋ।
ਹੂੰ।
ਉਹਨੇ ਮੈਨੂੰ ਦੱਸਿਆ।
ਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਮੈਂ ਕੋਈ ਅਜੇ ਸਵੇਰੇ ਮੈਨੂੰ ਇੱਕ ਆਇਆ ਸੀ ਮੁਲਾਜ਼ਮ ਅਫਸਰ, ਤੇ ਉਹ ਮੇਰੇ ਕੋਲ ਆਧਾਰ ਕਾਰਡ ਮੰਗਦਾ ਸੀ।
ਹੂੰ। ਹੂੰ।
ਬਾਕੀ ਉਹ ਆਧਾਰ ਕਾਰਡ ਲੈ ਗਿਆ ਸੀ ਇਹਦਾ, ਤੇ ਉਹ ਕੋਈ ਆਪਣੀ ਕਾਰਵਾਈ ਕਰਦੇ ਪਏ ਆ, ਕੋਈ ਪਤਾ
ਪਰ ਲੱਗਦਾ ਕਿ ਗੁਟਕਾ ਸਾਹਿਬ ਨੂੰ ਫੜ ਕੇ ਕਿਉਂ ਬੇਅਦਬੀ ਕੀਤੀ ਗਈ? ਲੱਗਦਾ ਕਿ ਕਿਸੇ ਦੇ ਇਸ਼ਾਰੇ ਤੇ ਕੀਤਾ ਜਾਂ ਕੀ ਇਹਦੀ ਕੀ ਮਨਸ਼ਾ ਕੀ ਇਹਦੀ?
ਨਹੀਂ। ਮੈਨੂੰ ਨਹੀਂ ਪਤਾ, ਇਹ ਦਿਮਾਗੀ ਦਿਮਾਗੀ ਤੌਰ ਤੇ ਇਹ ਸਾਰੇ ਸੂਏ ਵਾਲਾ ਨਹੀਂ ਹੈਗਾ ਬੰਦਾ।
ਹੂੰ।
ਇਹ ਦਿਮਾਗੀ ਤੌਰ ਤੇ ਨਿਲ ਆ।
ਜਾਂਚ ਹੋਣੀ ਚਾਹੀਦੀ ਹੈ।
ਹਾਂਜੀ।
ਜਾਂਚ ਹੋਣੀ ਚਾਹੀਦੀ ਵੈਸੇ ਵੀ।
ਜੋ ਇਹ ਜੋ ਕੀਤਾ ਇਹਨੇ ਆਪੇ ਕੀਤਾ।
ਹੂੰ।
ਜੋ ਵੀ ਕੀਤਾ ਹੋਊਗਾ ਇਹਨੇ ਆਪੇ ਕੀਤਾ। ਜੋ ਇਹ ਦਿਮਾਗ 'ਚ ਜੋ ਇਹਦੇ ਦਿਮਾਗ 'ਚ ਆਉਂਦਾ ਨਾ, ਉਹ ਹੀ ਕਰਦਾ।
ਹੂੰ।
ਕੋਈ ਚੀਜ਼ ਆਉਂਦੀ ਹੈ ਨਾ ਤੇ ਇਹਨੇ ਉਹ ਕਰਨੀ ਹੈ।
ਹੂੰ। ਕੀ ਲੱਗਦੇ ਤੁਸੀਂ ਬੱਚੇ ਨੂੰ?
ਭੂਆ।
ਹਾਂਜੀ, ਕਿੱਦਾਂ ਦੇਖ ਰਹੇ ਹੋ ਪੂਰੀ ਘਟਨਾ ਨੂੰ ਜੀ?
ਬਹੁਤ ਮੰਦਭਾਗੀ ਘਟਨਾ, ਪਾਪ ਹੈ, ਘਟਨਾ ਨਹੀਂ ਪਾਪ ਹੈ। ਬਾਕੀ ਇਹੀ ਅਸੀਂ ਤੇ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਅਸੀਂ ਨਹੀਂ ਕਹਿੰਦੇ, ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਦਾ ਮੈਡੀਕਲ ਚੈੱਕ ਚੈੱਕ ਕੀਤਾ ਜਾਵੇ, ਉਹਦਾ ਬੈਕਗਰਾਉਂਡ ਚੈੱਕ ਕੀਤਾ ਜਾਵੇ, ਉਹਦਾ ਜੋ ਵੀ ਹੈ। ਜੇ ਉਹ ਉਹਨਾਂ ਨੂੰ ਲੱਗਦਾ ਕਿ ਸਟੇ ਵਾਲੇ ਨੇ ਜਾਣ ਕੇ ਕੀਤਾ, ਉਹ ਸਜ਼ਾ ਦਾ ਹੱਕਦਾਰ ਹੈ।
ਹੂੰ ਹੂੰ
ਤੇ ਜੇ ਉਹ ਉਹਦੇ ਮੈਡੀਕਲ 'ਚ ਪਹਿਲਾਂ ਉਹਨੂੰ ਚੈੱਕ ਕਰ ਲੈਣ, ਜੋ ਵੀ ਹੋਏਗਾ ਅਸੀਂ ਉਹਨਾਂ ਦਾ ਸਾਥ ਦਿਆਂਗੇ। ਪਰ ਇਹ ਹੈ ਕਿ ਜੇ ਕਹੀਏ ਕਿ ਇਹ ਜਾਣ ਕੇ ਕੀਤਾ, ਉਹਨੇ ਜਾਣ ਕੇ ਨਹੀਂ ਕੀਤਾ। ਉਹ ਮੈਡੀਕਲ ਡਿਸਟਰਬ ਹੈ ਬਾਰਾਂ ਤੇਰਾਂ ਸਾਲ ਦਾ,
ਪਰ ਲੱਗਦਾ ਕਿ ਅੱਜ ਜ- ਜਿਹੜੇ ਦੌਰ ਚੱਲਦਾ ਪਿਆ ਚੁਰਾਸੀ ਦਾ, ਹਰਿਮੰਦਰ ਸਾਹਿਬ ਦੇ ਲਾਗੇ ਬੇਅਦਬੀ ਕੀਤੀ ਗਈ, ਇਸ ਚੀਜ਼ ਨੂੰ ਲੱਗਦਾ ਕਿ ਦੁੱਖ ਪਹੁੰਚਿਆ ਸਿੱਖ ਪੰਥ
ਬਹੁਤ ਜ਼ਿਆਦਾ, ਕਿਉਂਕਿ ਜਦੋਂ ਅਸੀਂ ਕਿਸੇ ਦੇ ਕੀਤੇ ਹੋਏ ਘਟਨਾ ਨੂੰ ਅਸੀਂ ਦੇਖਦੇ ਹੁੰਦੇ ਹਾਂ ਨਾ, ਤੇ ਸਾਨੂੰ ਬੜਾ ਦੁੱਖ ਹੁੰਦਾ।
ਹੂੰ
ਅਸੀਂ ਕਹਿੰਦੇ ਨਹੀਂ ਕਿ ਜਾਣ ਕੇ ਕਰਦਾ।
ਹੂੰ
ਇਹ ਦੇਖ ਕੇ ਲੋਕੀ ਵੀ ਕਹਿਣਗੇ ਕਿ ਜਾਣ ਕੇ ਕਰਦਾ, ਪਰ ਜਿਹੜੇ ਜਾਣਕਾਰ ਉਹਨੂੰ ਜਾਣਦੇ ਨੇ ਸਾਰੇ ਰਿਸ਼ਤੇਦਾਰ, ਗਲੀ ਮਹੱਲੇਦਾਰ, ਜੋ ਉੱਥੇ ਸੇਵਾਦਾਰ ਜਿਹੜੇ ਜਾਣਦੇ, ਉਹਨਾਂ ਨੂੰ ਪਤਾ ਹੈ ਕਿ ਮੈਂਟਲ ਆ, ਸਾਰੇ ਜਾਣਦੇ।
ਹੂੰ
ਇਹ ਨਹੀਂ ਕਿ ਅਸੀਂ ਕਹਿੰਦੇ ਆ, ਜਾ ਕੇ ਤੁਸੀਂ ਮਹੱਲੇ 'ਚ ਕਿਸੇ ਨੂੰ ਪੁੱਛ ਸਕਦੇ ਹੋ, ਜਿਹੜੇ ਉੱਥੇ ਜਾਣਦੇ ਸੇਵਾਦਾਰ ਜਾਂ ਕੋਈ ਵੀ ਜਾਣ ਪਛਾਣ ਵਾਲੇ, ਉਹਨਾਂ ਨੂੰ ਪੁੱਛ ਸਕਦੇ। ਸਾਨੂੰ ਪੁੱਛਣ ਦੀ ਲੋੜ ਹੀ ਨਹੀਂ। ਤੁਸੀਂ ਮਹੱਲੇ 'ਚ ਕਿਸੇ ਘਰ ਚਲ ਜਾਓ।
ਪਰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ, ਉਹਦੀ ਮੈਡੀਕਲ ਦੀ ਜਾਂਚ ਹੋਣੀ ਚਾਹੀਦੀ ਹੈ। ਸਾਨੂੰ ਪਰਿਵਾਰ ਨੂੰ ਪੁੱਛਣ ਦੀ ਨਹੀਂ ਲੋੜ।
ਹੂੰ
ਮਹੱਲੇ 'ਚ ਆ ਜਾਓ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਰਿਸ਼ਤੇਦਾਰ ਨੂੰ ਪੁੱਛ ਲਓ ਜਾ ਕੇ, ਜਿਹਨੂੰ ਮਰਜ਼ੀ ਪੁੱਛ ਲਓ।
ਪਰ ਪੂਰਾ ਪਰਿਵਾਰ ਤੇ ਗੁਰਸਿੱਖ ਹੈਗਾ ਜੀ?
ਹਾਂਜੀ, ਗੁਰਸਿੱਖ ਆ। ਦੋ ਬੱਚੇ ਕੀਰਤਨ ਕਰਦੇ ਰਹੇ ਆ, ਹੁਣ ਵੀ ਘਰ ਵੀ, ਹੁਣ ਤੇ ਚਲੋ ਕੰਮ ਤੇ ਲੱਗ ਗਏ ਆ ਕਿ ਨਹੀਂ, ਜਿਹੋ ਜਿਹੇ ਹਾਲਾਤ ਹੈ, ਜਿਹੋ ਜਿਹੀ ਮਹਿੰਗਾਈ ਹੈ, ਨਹੀਂ ਚੱਲਦਾ ਸਰਕਲ ਕਈ ਵਾਰੀ।
ਹੂੰ ਹੂੰ
ਤੇ ਉਹ ਇਹਦੇ ਨਾਲ ਇਹ ਵੀ ਕੀਰਤਨ ਕਰਦਾ ਸਿੱਖਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਮੈਂ ਵੀ ਨਾਲ ਜਾਇਆ ਕਰੂੰ, ਆਪਾਂ ਤਿੰਨਾਂ ਨੇ ਬਣਾਉਣੀ ਜੋੜੀ।
ਹੂੰ
ਪਰ ਹੌਲੀ ਹੌਲੀ ਪਤਾ ਨਹੀਂ ਕੀ ਮਾੜਾ ਟਾਈਮ ਆਇਆ, ਇਹਦਾ ਜਿਹੜਾ ਮੈਂਟਲੀ ਹੋ ਗਿਆ। ਬਹੁਤ ਇਲਾਜ ਕਰਾਇਆ ਘਰ ਵਿੱਚ ਵੀ ਬੜੀ, ਕਈ ਵਾਰੀ ਆਪਣੇ ਪਿਓ ਦੇ ਵੀ ਹੱਥੀਂ ਪਿਆ, ਉਹਦੇ ਸਿਰ 'ਚ ਵੀ ਕਈ ਵਾਰੀ ਇਹਨੇ ਕੋਈ ਨਾ ਕੋਈ ਚੀਜ਼ ਜਿਹੜੀ ਆਉਂਦੀ ਮਾਰ ਦਿੰਦਾ ਸੀ। ਭੱਜੇ ਆਉਂਦੇ ਹਾਂ ਅਸੀਂ। ਪਿੱਛੇ ਜੇ ਬਹੁਤ ਬਿਮਾਰ ਹੋ ਗਿਆ ਸੀ, ਇਹਦਾ ਗੁਰੂ ਨਾਨਕ ਹੋਸਪਿਟਲ ਇਲਾਜ ਵੀ ਚੱਲਿਆ, ਦੋ ਗ੍ਰਾਮ ਕਿ ਤਿੰਨ ਗ੍ਰਾਮ ਖੂਨ ਰਹਿ ਗਿਆ ਸੀ ਸਾਰਾ, ਖਾਣਾ ਪੀਣਾ ਵੀ ਛੱਡ ਗਿਆ ਸੀ। ਇਹਨੇ ਤਾਂ ਇੱਥੋਂ ਤੱਕ ਕਹਿ ਤਾ ਸੀ ਭਰਾ ਮੇਰੇ ਨੇ ਕਿ ਜੇ ਨਹੀਂ ਇਹਨੇ ਠੀਕ ਹੋਣਾ ਤੇ ਫਿਰ ਪਰਮਾਤਮਾ ਭਲੀ ਕਰੇ।
ਹੂੰ ਪਰ ਲੱਗਦਾ ਕਿ ਵੱਡਾ ਵੱਡਾ ਕਦਮ ਚੁੱਕ ਲਿਆ ਨੇ।
ਪਰ ਫਿਰ ਵੀ ਰਾਜ ਹੁਣ ਇਹ ਨਹੀਂ ਪਤਾ, ਇਹਨੂੰ ਤਾਂ ਘਰੋਂ ਘੱਟ ਹੀ ਜਾਣ ਦਿੰਦੇ ਸੀ ਕਿ ਮੁੜ ਕੇ ਲੱਭ ਕੇ ਲਿਆਉਣਾ ਪੈਂਦਾ ਸੀ। ਕਈ ਵਾਰੀ ਦੋ ਦੋ ਦਿਨ ਘਰ ਨਹੀਂ ਮੁੜਦਾ ਹੁੰਦਾ। ਇਹਦਾ ਬੜਾ ਧਿਆਨ ਰੱਖਦੇ ਸੀ, ਕਹਿੰਦੇ ਰੋਟੀ ਪਾਣੀ ਖਾ ਲਿਆ ਵਾ ਤੇ ਆਪਣੇ ਲੋਕ ਕਹਿੰਦੇ ਕਿ ਬਾਥਰੂਮ ਪਤਾ ਨੀ ਬਾਥਰੂਮ ਆਇਆ ਕੀ ਆਇਆ, ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਸਾਢੇ ਅੱਠ, ਅੱਠ, ਸਾਢੇ ਅੱਠ, ਨੌ ਵਜੇ ਦੇ ਲਾਗੇ ਨਿਕਲ ਗਿਆ ਘਰੋਂ।
ਪਰ ਲੱਗਦਾ ਤੁਹਾਨੂੰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ?
ਜਾਂਚ ਹੋਣੀ ਚਾਹੀਦੀ।